ਪੂਰੀ ਚੀਜ਼ ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਕਿੰਨੇ ਸਕ੍ਰੈਚ ਪਏ ਤੇ ਹੁਣ ਜਮੀ ਖਤਮ ਹੋ ਚੁੱਕੇ ਨੇ। ਲੈ ਵੀ ਦੋਸਤੋ, ਜਿਵੇਂ ਕਿ ਆਹ ਗੱਡੀ ਦੇ ਉੱਪਰ ਜਿਵੇਂ ਆਹ ਸਕ੍ਰੈਚ ਪੈ ਜਾਂਦੇ ਨੇ ਇਸ ਤਰ੍ਹਾਂ ਦੇ, ਆ ਦੇਖੋ ਆਪਾਂ ਸਾਈਡ ਲੱਗ ਜਾਂਦੀ ਹੈ ਗੱਡੀ ਦੀ, ਤੇ ਇਹਨੂੰ ਆਪਾਂ ਕਿਵੇਂ ਮਿਟਾ ਸਕਦੇ ਹਾਂ ਇੱਕ ਛੋਟਾ ਜਿਹਾ ਕੰਮ ਕਰਕੇ, ਕਿਉਂਕਿ ਆਪਾਂ ਪਹਿਲਾਂ ਵੀ ਵੀਡੀਓ ਪਾਈ ਤੀ। ਤੇ ਆਹ ਦੇਖੋ ਜੀ ਕਿੰਨੇ ਜ਼ਿਆਦਾ ਸਕ੍ਰੈਚ ਨੇ, ਇਹਨਾਂ ਨੂੰ ਜਮਾ ਰਿਮੂਵ ਕਰ ਦਾਂਗੇ, ਪਤਾ ਵੀ ਨਹੀਂ ਲੱਗਣਾ ਵੀ ਹੈਗਾ ਜਾਂ ਨਹੀਂ ਹੈਗਾ। ਆਹ ਦੇਖੋ ਜੀ, ਸਾਰੀ ਵੀਡੀਓ ਦੇਖਿਓ, ਠੀਕ ਹੈ ਜੀ, ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਇਹਨੂੰ ਪਹਿਲਾਂ ਆਪਾਂ ਕੀ ਕਰਾਂਗੇ, ਹਲਕਾ ਜਿਹਾ ਰੇਗਮਾਰ ਲਾਵਾਂਗੇ ਉੱਪਰ, ਤੇ ਉਸ ਤੋਂ ਬਾਅਦ ਬਣਾ ਕੇ ਦਿਖਾਉਂਦੇ ਤੁਹਾਨੂੰ ਗੱਲਬਾਤ ਵੀ ਕਿਵੇਂ ਬਣਦੀ ਹੈ। ਲੈ ਫੜੀਏ ਪਈ, ਇਸ ਤਰ੍ਹਾਂ ਦਾ ਰੇਗਮਾਰ ਲੈ ਕੇ ਨਾ ਪਹਿਲਾਂ ਹਲਕਾ ਹਲਕਾ ਇਹਨਾਂ ਉੱਪਰ ਲਾ ਲੈਣਾ, ਜਿਹੜੇ ਛੋਟੇ ਸਕ੍ਰੈਚ ਨੇ ਇਹ ਮਿਟ ਜਾਣ, ਤੇ ਉਸ ਤੋਂ ਬਾਅਦ ਤੁਹਾਨੂੰ ਐਂਡ ਗੱਲਬਾਤ ਬਣਾ ਕੇ ਦਿਖਾਵਾਂਗੇ ਜਮਾਂ, ਪਤਾ ਵੀ ਨੀ ਲੱਗਣਾ ਵੀ ਹੈਗੇ ਤੇ ਕਿ ਜਾਂ ਨਹੀਂ ਹੈਗੇ ਤੇ ਇਹਦੇ ਉੱਪਰ। ਹੈ ਪਈ ਬਣਾ ਦੀ ਗੱਲ, ਲੈ ਬਣੇ ਰਹੋ ਵੀਡੀਓ ਦੇ ਵਿੱਚ ਵੀ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਬਾਈਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ ਇਹ।
ਠੀਕ ਹੈ ਜੀ, ਬਣਾ ਦਿਓ, ਬਣਾ ਦਿਓ।
ਸਾਰੇ ਸਕ੍ਰੈਚ ਆਪਾਂ ਕੱਟ ਦਾਂਗੇ ਨੇ, ਗੱਲ ਬਣਾ ਦਾਂਗੇ ਇਹਦੀ। ਸਾਬਣ ਲਾਵਾਂਗੇ, ਆ ਦੇਖੋ ਸਾਬਣ ਲਾ ਕੇ ਥੋੜਾ ਜਿਹਾ ਆਪਾਂ ਇਹਨੂੰ ਕਰਾਂਗੇ ਸਾਫ਼, ਸਾਫ਼ ਕਰਕੇ ਦਿਖਾਉਂਦੇ ਤੁਹਾਨੂੰ, ਘੈਂਟ ਗੱਲਬਾਤ ਬਣ ਜਾਣੀ ਪੂਰੀ ਘੈਂਟ, ਕਿਉਂਕਿ ਸਾਬਣ ਆਪਾਂ ਤਾਂ ਲਾਈਏ ਜਿਹੜੇ ਸਕ੍ਰੈਚ ਨੇ ਛੇਤੀ ਮਿਟ ਜਾਣਗੇ, ਜਿਹੜਾ ਇਹਦਾ ਪੇਂਟ ਹੈ ਉਹਨੂੰ ਆਪਾਂ ਪੂਰੇ ਘੈਂਟ ਬਣਾ ਦਾਂਗੇ। ਆਹ ਦੇਖੋ ਸਕ੍ਰੈਚ ਕਿਵੇਂ ਮਿਟ ਰਹੇ ਨੇ, ਲਵੇ ਲਈ ਕੈਮਰਾ। ਆਹ ਦੇਖੋ ਜਿਹੜੇ ਸਕ੍ਰੈਚ ਤੇ ਉਹ ਦਬ ਗਏ, ਕਿਉਂਕਿ ਇੱਕ ਨਾਲ ਦੇ ਹੋ ਗਏ। ਫਿਰ ਇਹਦੇ ਉੱਪਰ ਆਪਾਂ ਇਹੋ ਜਿਹਾ ਪੇਂਟ ਮਾਰਾਂਗੇ, ਮੁੜ ਕੇ ਜੱਜਮੈਂਟ ਨਹੀਂ ਹੋਣਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਇਹਦੇ ਉੱਪਰ ਕੋਈ ਚੀਜ਼ ਵੱਜੀ ਹੋਈ ਤੇ ਜਾਂ ਨਹੀਂ ਵੱਜੀ ਹੋਈ ਤੇ, ਕਿਉਂਕਿ ਸਕ੍ਰੈਚ ਮਿਟਾਉਣੇ ਬਹੁਤ ਜ਼ਰੂਰੀ ਨੇ, ਨਹੀਂ ਫਿਰ ਪਤਾ ਬੜਾ ਲੱਗਣਾ। ਇਹੀ ਇਹਦੇ ਵਿੱਚ ਕਲਾਕਾਰੀ ਹੈ, ਸਫਾਈ ਜ਼ਰੂਰੀ ਹੈ, ਸਫਾਈ ਦਾ ਹੀ ਕੰਮ ਹੈ ਸਾਰਾ। ਆਹ ਦੇਖੋ ਕਿੰਨੀ ਵਧੀਆ ਗੱਲ ਬਣਦੀ ਹੈ। ਤੁਸੀਂ ਰੇਗਮਾਰ ਜਿਹੜਾ ਲੈਣਾ 1000 ਨੰਬਰ ਲੈਣਾ, ਰੇਗਮਾਰ ਵੀ ਦਿਖਾ ਦਿੰਦੇ, ਕੋਈ ਮੋਟਾ ਲੈ ਲਓ। ਆਹ ਦੇਖੋ ਜੀ 1000 ਨੰਬਰ ਰੇਗਮਾਰ ਲੈ ਲਿਓ, ਮਿਹਨਤ ਥੋੜੀ ਜ਼ਿਆਦਾ ਆ ਜਾਊ ਪਰ ਸਫਾਈ ਵਧੀਆ ਆ ਜਾਊਗੀ। ਲੈ ਵੀ ਦੋਸਤੋ, ਆਪਾਂ ਜਿਹੜਾ ਮੈਟ ਬਲੈਕ ਪੇਂਟ ਲੈ ਲਿਆ, ਜਿਵੇਂ ਕਿ ਆਪਾਂ ਪਹਿਲਾਂ ਦਿਖਾਏ ਸੀ। ਆ ਦੇਖੋ ਆਪਾਂ ਹਲਕਾ ਹਲਕਾ ਕੀ ਕਰਾਂਗੇ, ਪਹਿਲਾਂ ਇਹਦੇ ਉੱਪਰ ਨਾ ਜਿੱਥੇ ਸਕ੍ਰੈਚ ਨੇ ਉੱਥੇ ਮਾਰ ਦਾਂਗੇ। ਤੁਸੀਂ ਗੁੱਦ ਨਾਲ ਵੀ ਮਾਰ ਸਕਦੇ ਹੋ, ਕੱਪੜੇ ਨਾਲ ਵੀ ਮਾਰ ਸਕਦੇ ਹੋ ਤੇ ਬੁਰਸ਼ ਨਾਲ ਵੀ ਮਾਰ ਸਕਦੇ ਹੋ। ਇਹ ਦੇਖਣ ਨੂੰ ਤੁਹਾਨੂੰ ਹਜੇ ਹੋਰ ਟਾਈਪ ਦਾ ਲੱਗਦਾ, ਬਾਅਦ ਦੇ ਵਿੱਚ ਇਸ ਤਰ੍ਹਾਂ ਹੋ ਜੂ ਕਲਰ, ਜਿਵੇਂ ਪਲਾਸਟਿਕ ਦਾ ਓਰੀਜਨਲ ਕਲਰ ਹੁੰਦਾ ਉਸ ਤਰ੍ਹਾਂ ਹੀ ਬਣ ਜੂਗਾ ਇਹ, ਤੁਹਾਨੂੰ ਉਸ ਤਰ੍ਹਾਂ ਹੀ ਬਣ ਜੂ ਜਿਵੇਂ ਕੰਪਨੀ ਦਾ ਹੁੰਦਾ ਨਾ ਉਸ ਤਰ੍ਹਾਂ ਬਣ ਜੂ। ਬਣੇ ਰਹੋ ਵੀਡੀਓ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਾਰਿਆਂ ਦੇ ਕੰਮ ਆਉਣ ਵਾਲੀ ਚੀਜ਼ ਹੈ ਇਹ। ਇਹ ਬਹੁਤ ਸਸਤੀ ਚੀਜ਼ ਹੈ ਤੇ ਆਪਾਂ ਪਹਿਲਾਂ ਵਾਲੀ ਵੀਡੀਓ ਤੁਸੀਂ YouTube ਤੇ ਦੇਖ ਸਕਦੇ ਹੋ, ਇਹ ਬਹੁਤ ਹੀ ਸਸਤੀ ਹੈ, ਲੈ ਸਕਦੇ ਹੋ ਬਾਈ ਤੁਸੀਂ ਤੇ ਆਪਣੀ ਗੱਡੀਆਂ ਨੂੰ ਨਵੀਆਂ ਬਣਾ ਸਕਦੇ ਹੋ। ਪੁਰਾਣੀ ਚੀਜ਼ਾਂ ਨੂੰ ਨਵੀਆਂ ਬਣਾਉਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਇਹੋ ਜਿਹੀ ਟ੍ਰਿਕਾਂ ਅਸੀਂ ਪਾਉਂਦੇ ਰਹਿੰਦੇ ਆ। ਤਾਂ ਤੁਹਾਨੂੰ ਹੁਣ ਦਿਖਾਉਂਦੇ ਆ ਇਹਨੂੰ ਕਰਕੇ ਓਕੇ।
ਲੈ ਵੀ, ਇਸ ਤਰ੍ਹਾਂ ਮਾਰ ਕੇ ਇਹਨੂੰ ਕੁਝ ਟਾਈਮ ਤੱਕ ਛੱਡ ਦਿਓ ਤੇ ਉਸ ਤੋਂ ਬਾਅਦ ਇਹਦੇ ਉੱਪਰ ਦੱਬ ਕੇ ਕੱਪੜਾ ਮਾਰ ਦਿਓ, ਕਿਉਂਕਿ ਜਿਹੜਾ ਮੋਟਾ ਮੋਟਾ ਹੋਊ ਉਤਰ ਜਾਣਾ, ਜਿਹੜਾ ਦੂਜਾ ਉਹ ਵਿੱਚ ਮਿਕਸ ਹੋ ਜਾਣਾ ਇਹਦੇ।
ਉਹਦਾ ਨਾਲ ਹੀ ਮਿਲ ਜੂ ਨਾ ਬਈ।
ਹਾਂ, ਨਾਲ ਹੀ ਮਿਲ ਜੂਗਾ ਇਹਦੇ। ਲੈ ਇਹ ਜੇ ਤੁਸੀਂ ਸੋਚਦੇ ਨਾ ਵੀ ਇੱਧਰ ਕਿਤੇ ਨੇੜੇ ਤੇੜੇ ਲੱਗ ਗਿਆ ਤੇ ਇਹ ਉਤਰ ਜਾਂਦਾ, ਇਹਦੇ ਉੱਪਰ ਕੰਮ ਨਹੀਂ ਕਰਦਾ, ਕੱਲਾ ਰਬੜ ਤੇ ਹੀ ਕੰਮ ਕਰਦਾ ਹੈ। ਕੱਲਾ ਇਹ ਰਬੜ ਤੇ ਹੀ ਕੰਮ ਕਰਦਾ, ਮਤਲਬ ਕਿ ਇਹ ਕਲਰ ਤੇ ਨਹੀਂ ਕੰਮ ਕਰਦਾ ਇਹ। ਤੇ ਬਾਈ ਸੋਚਦੇ ਹੋਣੇ ਕਿਤੇ ਉਰਾਂ ਪਰਾਂ ਲੱਗ ਜੇ, ਪਰ ਉੱਥੇ ਕੰਮ ਹੀ ਨਹੀਂ ਕਰਦਾ ਇਹ, ਕੰਮ ਹੀ ਇਹ ਰਬੜ ਤੇ ਕਰਦਾ ਕੱਲਾ। ਲੈ ਇਹ ਬਾਈ ਆਪਣੀ ਵੀਡੀਓ ਦੇਖ ਕੇ ਆਏ ਸੀ, ਵੀਡੀਓ ਦੇਖੀ ਤਾਂ ਇਹ ਮੁੰਡਾ ਵੀਡੀਓ ਦੇਖ ਕੇ ਆਏ ਤੇ ਕਹਿੰਦਾ ਯਾਰ ਬਾਈ ਮੇਰਾ ਹੱਲ ਕਰਕੇ ਦੇ, ਗੱਡੀ ਲੱਗ ਗਈ ਨਾਲ।
ਹਾਂਜੀ ਹਾਂ।
ਮੈਂ ਕਿਹਾ ਟੈਨਸ਼ਨ ਨਾ ਲੈ, ਹੁਣ ਕਰ ਦਿੰਦੇ ਆਪਾਂ ਹੱਲ। ਲੈ ਵੀ ਉਸ ਤਰ੍ਹਾਂ ਹੀ ਬਣ ਜੂ ਜਿਵੇਂ ਕੰਪਨੀ 'ਚ ਹੁੰਦੀ ਹੈ। ਹੁਣ ਬਣਾ ਦਿੰਦੇ ਆ ਗੱਲ, ਐਵੇਂ ਸ਼ੀਸ਼ਾ ਬਣਾ ਦਾਂਗੇ, ਸ਼ੀਸ਼ਾ ਪਤਾ ਨਹੀਂ ਲੱਗਣਾ ਇਹ ਤਾਂ ਜੱਜਮੈਂਟ ਨਹੀਂ ਹੋਣਾ
ਠੀਕ ਹੈ ਜੀ, ਤਾਂ ਹੀ ਭੇਜਿਆ ਤੁਹਾਡੇ ਕੋਲ।
ਡੱਲ ਚ ਹੀ ਹੁੰਦਾ ਬਾਈ ਇਹ ਤਾਂ ਨਾ, ਡੱਲ ਚ ਹੀ ਹੁੰਦਾ ਤਾਂ ਨਾ।
ਹੈ।
ਕੀ ਗੱਲ ਉਸਤਾਦ ਜੀ,
ਹਾਂ ਵਧੀਆ ਵਧੀਆ।
ਅੱਜ ਨਹੀਂ ਕੱਢਿਆ ਕੋਈ ਮੋਟਰਸਾਈਕਲ?
ਲੈ ਵੀ ਦੇਖੀ ਜਾ ਹੁਣ ਮਾਰ ਕੋਕਾ ਪੀਸ। ਬਾਅਦ ਦੇ ਵਿੱਚ ਕੀ ਕਰਨਾ ਤੁਸੀਂ, ਕੋਈ ਵੀ ਜਿਹਨੂੰ ਮਾੜਾ ਜਿਹਾ ਆਠਰ ਗਿਆ, ਉਸ ਤੋਂ ਬਾਅਦ ਲੈ ਕੇ ਕੱਪੜਾ ਮਾਰ ਦਿਓ, ਮੈਂ ਕਹਿੰਦਾ ਗੱਲ ਹੀ ਬਣ ਜੂ, ਸਿਰਾ ਗੱਲਬਾਤ ਬਣ ਜੂਗੀ। ਪਹਿਲਾਂ ਤਾਂ ਆਹ ਕਰਤੀ ਸਾਫ਼,
ਇਹ ਵੀਰੇ ਨੀਚੇ ਗਿਰ ਗਈ ਕਲਮ।
ਕੋਈ ਗੱਲ। ਆਹ ਦੇਖੋ ਜੀ, ਐਂ ਲੈ ਜਾਂਦਾ, ਕੋਈ ਇਹਨਾਂ ਦੇ ਉੱਪਰ ਕੋਈ ਨੁਕਸਾਨ ਨਹੀਂ ਹੈਗਾ। ਜੇ ਆਪਾਂ ਕਹਿੰਦੇ ਨੇ ਮੈਂ ਵੀ ਗੱਡੀ ਦੇ ਉੱਪਰ ਪੇਂਟ। ਲੈ ਲੈ ਵੀ ਦੱਸੋ ਕਰਾ ਕਮੈਂਟ ਕਰਕੇ ਵੀ ਚੀਜ਼ ਦੀ ਬਣ ਗਈ ਗੱਲ, ਜਿੰਨੀ ਵੀ ਚੀਜ਼ ਦੇ ਆਪਾਂ ਮਾਰਿਆ, ਕਿਉਂਕਿ ਨਾ 2-4 ਮਿੰਟਾਂ ਦੇ ਵਿੱਚ ਦੂਰ ਦਾ ਕੋਈ ਜੱਜਮੈਂਟ ਕਰ ਹੀ ਨਹੀਂ ਸਕਦਾ। ਜੇ ਪੂਰਾ ਬਰੀਕੀ ਨਾਲ ਦੇਖੋਗੇ ਫਿਰ ਤਾਂ, ਕਿਉਂਕਿ ਕੋਈ ਵੀ ਚੀਜ਼ ਦਾ ਉਹ ਹੋ ਜਾਂਦੀ ਹੈ ਤਾਂ ਪਤਾ ਲੱਗਣਾ ਹੀ ਮਾੜਾ ਮੋਟਾ ਦਾ, ਪਰ ਇਹਨੂੰ ਜੱਜਮੈਂਟ ਨਹੀਂ ਕਰ ਸਕਦਾ ਦੂਰੋਂ ਬੰਦਾ। ਜਿਹੜੇ ਬਾਈਆਂ ਨੇ ਗੱਡੀ ਸੇਲ ਕਰਨੀ ਹੋਵੇ ਜਾਂ ਇਸ ਤਰ੍ਹਾਂ, ਤੇ ਇਹ ਚੀਜ਼ ਪੂਰੀ ਵਧੀਆ ਬਈ। ਲੈ ਵੀ ਬਾਅਦ ਦੇ ਵਿੱਚ ਬਈ ਸਰਫ ਨਾਲ ਧੋ ਦੀ ਮਾੜਾ ਜਿਹਾ, ਸ਼ੈਂਪੂ ਨਾਲ ਆ ਚੀਜ਼ ਨੂੰ ਜਮਾ ਓਕੇ ਹੋ ਜੂ।
ਠੀਕ ਹੈ ਜੀ, ਠੀਕ ਹੈ।
ਲੈ ਵੀ ਦੱਸੋ ਬਈ ਕਮੈਂਟ ਕਰਕੇ ਕਿਹੜੇ ਕਿਹੜੇ ਵੀਰ ਨੂੰ ਇਹ ਚੀਜ਼ ਵਧੀਆ ਲੱਗੀ। ਪੂਰੀ ਚੀਜ਼ ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਕਿੰਨੇ ਸਕ੍ਰੈਚ ਪਏ ਤੇ ਹੁਣ ਜਮੀ ਖਤਮ ਹੋ ਚੁੱਕੇ ਨੇ।